ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਸਵਾਗਤ ਹੈ ਤੁਹਾਡਾ। ਅੱਜ ਦੀ ਮੇਰੀ ਰੈਸਪੀ ਹੈ ਜੀ ਕੀਮਾ ਗੋਭੀ ਤੇ ਮਟਰ ਦੀ ਸਬਜ਼ੀ ਬਣਾਉਣ ਦੀ। ਇਹ ਸਬਜ਼ੀ ਬਹੁਤ ਹੀ ਜਿਹੜੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ। ਸੋ ਜਦੋਂ ਕਦੀ ਇੱਕ ਹੀ ਤਰ੍ਹਾਂ ਦੀ ਗੋਭੀ ਖਾ ਕੇ ਮਨ ਜਿਹੜਾ ਹੈ ਤੁਹਾਡਾ ਭਰ ਜਾਂਦਾ ਹੈ, ਤਾਂ ਤੁਸੀਂ ਇਸ ਤਰ੍ਹਾਂ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਬਿਨਾਂ ਸਕਿਪ ਕੀਤੇ ਹੋਏ। ਤੇ ਕੀਮਾ ਗੋਭੀ ਤੇ ਮਟਰ ਦੀ ਸਬਜ਼ੀ ਬਣਾਉਣ ਦੇ ਵਾਸਤੇ ਅਸੀਂ ਸਾਰੇ ਜਿਹੜੇ ਮਸਾਲੇ ਹਨ ਜੀ, ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ ਸਭ ਅਸੀਂ ਕੱਟ ਲਏ ਹਨ। ਪਿਆਜ਼ ਥੋੜ੍ਹੇ ਜਿਹੇ ਅਸੀਂ ਜਿਹੜੇ ਲੰਬੇ ਲੰਬੇ ਕੱਟੇ ਹਨ, ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿਸ ਤਰ੍ਹਾਂ ਮਰਜ਼ੀ ਚਾਹੋ ਕੱਟ ਸਕਦੇ ਹੋ। ਸੋ ਸਭ ਤੋਂ ਪਹਿਲਾਂ ਅਸੀਂ ਗੋਭੀ ਜਿਹੜੀ ਹੈ ਜੀ, ਇਸ ਨੂੰ ਥੋੜ੍ਹਾ ਜਿਹਾ ਵੱਡੇ ਪੀਸਾਂ ਦੇ ਵਿੱਚ ਕੱਟ ਲਿਆ ਸੀ ਤੇ ਧੋ ਲਿਆ ਸੀ ਚੰਗੀ ਤਰ੍ਹਾਂ, ਪਾਣੀ ਨਿਕਲ ਚੁੱਕਾ ਹੈ ਸਾਰਾ। ਇਹਨੂੰ ਅਸੀਂ ਚੋਪ ਕਰਨਾ ਹੈ। ਸੋ ਜਿਹੜਾ ਹੈ ਜੀ, ਇਸ ਨੂੰ ਥੋੜ੍ਹਾ ਜਿਹਾ ਮੋਟਾ ਵੀ ਤੁਸੀਂ ਜਿਹੜਾ ਚੋਪ ਕਰ ਸਕਦੇ ਹੋ ਤੇ ਬਰੀਕ ਵੀ ਕਰ ਸਕਦੇ ਹੋ, ਆਪਣੀ ਮਰਜ਼ੀ ਅਨੁਸਾਰ ਜਿਸ ਤਰ੍ਹਾਂ ਚਾਹੋ। ਸੋ ਜਿਹੜਾ ਸਭ ਤੋਂ ਪਹਿਲਾਂ ਅਸੀਂ ਕੜਾਹੀ ਗਰਮ ਜਦੋਂ ਹੋ ਜਾਏਗੀ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਇਸ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਨਾ ਹੈ। ਸੋ ਚੰਗੀ ਤਰ੍ਹਾਂ ਜਦੋਂ ਗਰਮ ਤੇਲ ਜਦੋਂ ਹੋ ਜਾਏਗਾ, ਇਹਦੇ ਵਿੱਚੋਂ ਧੂੰਆਂ ਨਿਕਲ ਜਾਏਗਾ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਜਿਹੜਾ ਹੈ ਜੀਰਾ ਪਾਵਾਂਗੇ। ਸੋ ਜੀਰਾ ਜਿਹੜਾ ਥੋੜ੍ਹਾ ਜਿਹਾ ਭੁੱਜ ਗਿਆ ਤੇ ਨਾਲ ਹੀ ਪਿਆਜ਼ ਪਾ ਦੇਣ। ਪਹਿਲਾਂ ਅਸੀਂ ਇਹਦੇ 'ਚ ਲਸਣ ਪਾਵਾਂਗੇ। ਪਿਆਜ਼ਾਂ ਤੋਂ ਪਹਿਲਾਂ ਲਸਣ ਨੂੰ ਥੋੜ੍ਹਾ ਜਿਹਾ ਅਸੀਂ ਭੁੰਨਣਾ ਹੈ ਤੇ ਲਸਣ ਜਦੋਂ ਥੋੜ੍ਹਾ ਜਿਹਾ ਭੁੱਜ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਹਨ ਜੀ ਪਿਆਜ਼ ਪਾਣੇ ਹਨ ਇਹਦੇ 'ਚ। ਪਿਆਜ਼ਾਂ ਨੂੰ ਵੀ ਅਸੀਂ ਜਿਹੜਾ ਹੈ ਜੀ ਥੋੜ੍ਹਾ ਜਿਹਾ ਭੁੰਨ ਲਾਂਗੇ। ਸੋ ਭੁੰਨ ਕੇ ਜਿਹੜਾ ਜਦੋਂ ਅਸੀਂ ਮਸਾਲਾ ਬਣਾਵਾਂਗੇ ਤਾਂ ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਸੋ ਪਿਆਜ਼ਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਮੀਡੀਅਮ ਜਿਹੜਾ ਹੈ ਆਪਣੇ ਗੈਸ ਜਿਹੜੀ ਉਸ ਦੀ ਫਲੇਮ ਰੱਖ ਕੇ ਭੁੰਨਾਂਗੇ ਇਹਨਾਂ ਨੂੰ। ਸੋ ਮਸਾਲਾ ਭੁੰਨ ਕੇ ਸਬਜ਼ੀ ਬਣਾਈ ਜਾਵੇ ਕੋਈ ਵੀ ਤਾਂ ਬਹੁਤ ਵਧੀਆ ਸਵਾਦ ਆਉਂਦਾ। ਪਿਆਜ਼ਾਂ ਨੂੰ ਵੀ ਥੋੜ੍ਹਾ ਜਿਹਾ ਜੀ ਅਸੀਂ ਹਲਕਾ ਜਿਹਾ ਭੁੰਨ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ, ਕੱਟਿਆ ਹੋਇਆ ਬਰੀਕ ਅਦਰਕ। ਅਦਰਕ ਨੂੰ ਵੀ ਅਸੀਂ ਜਿਹੜਾ ਹੈ ਲਸਣ ਤੇ ਪਿਆਜ਼ਾਂ ਦੇ ਨਾਲ ਹੀ ਅਸੀਂ ਭੁੰਨ ਲੈਣਾ ਹੈ, ਕਿਉਂਕਿ ਲਸਣ, ਅਦਰਕ, ਪਿਆਜ਼ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਜਦੋਂ ਅਸੀਂ ਭੁੰਨਾਂਗੇ ਲਸਣ ਨੂੰ ਵੀ ਤੇ ਇਹਨਾਂ ਦਾ ਕੱਚਾ ਸਵਾਦ ਨਹੀਂ ਆਏਗਾ। ਸੋ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਜੀ। ਮਸਾਲੇ ਸਾਡਾ ਚੰਗੀ ਤਰ੍ਹਾਂ ਜਿਹੜਾ ਭੁੱਜ ਚੁੱਕਾ ਹੈ ਤੇ ਇਸ ਤਰ੍ਹਾਂ ਲਸਣ, ਅਦਰਕ, ਪਿਆਜ਼ ਦੇ ਭੁੱਜਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਜਿਹੜੇ ਆਪਣੇ ਦੂਸਰੇ ਮਸਾਲੇ ਹਨ ਜੀ, ਰੈਗੂਲਰ ਮਸਾਲੇ ਪਾਣੇ ਹਨ। ਅੱਧਾ ਚਮਚ ਹਲਦੀ ਦਾ ਪਾਇਆ ਹੈ, ਅੱਧਾ ਚਮਚ ਲਾਲ ਮਿਰਚ ਪਾਊਡਰ ਹੈ, 1 ਚਮਚ ਧਨੀਆ ਪਾਊਡਰ ਔਰ ਅੱਧਾ ਚਮਚ ਆਪਣਾ ਜਿਹੜਾ ਹੈ ਜੀ ਸਵਾਦ ਦੇ ਅਨੁਸਾਰ ਨਮਕ ਪਾਇਆ ਹੈ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਲਸਣ, ਅਦਰਕ, ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਸੋ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ ਤੇ ਹਰੀਆਂ ਮਿਰਚਾਂ। ਸੋ ਇਸ ਮਸਾਲੇ ਨੂੰ ਜਿਹੜਾ ਹੈ ਜੀ ਬਹੁਤ ਜ਼ਿਆਦਾ ਅਸੀਂ ਬਰੀਕ ਕਰਕੇ ਨਹੀਂ ਅਸੀਂ ਬਣਾਉਣਾ ਇਹ ਮਸਾਲਾ। ਸੋ ਟਮਾਟਰ ਪਾਉਣ ਤੋਂ ਬਾਅਦ ਅਸੀਂ ਹੌਲੀ ਹੌਲੀ ਇਹਨਾਂ ਨੂੰ 2 ਮਿੰਟ ਤੱਕ ਬਸ ਪਕਾ ਲਾਂਗੇ ਟਮਾਟਰਾਂ ਨੂੰ ਵੀ। ਲਓ ਜੀ, ਟਮਾਟਰ ਵੀ ਅਸੀਂ ਪਕਾ ਲਏ ਹਨ ਚੰਗੀ ਤਰ੍ਹਾਂ, 2 ਮਿੰਟ ਭੁੰਨ ਲਿਆ ਹੈ ਉਹਨਾਂ ਨੂੰ ਵੀ। ਸੋ ਮਸਾਲਾ ਸਾਡਾ ਬਹੁਤ ਵਧੀਆ ਤਿਆਰ ਹੋ ਗਿਆ ਹੈ। ਤੇ ਹੁਣ ਅਸੀਂ ਇੱਕ ਕੌਲੀ ਮਟਰ ਲਏ ਹਨ, ਹਰੇ ਮਟਰ ਹਨ, ਤੇ ਇਹਨਾਂ ਨੂੰ ਅਸੀਂ ਪਕਾ ਲਾਂਗੇ ਚੰਗੀ ਤਰ੍ਹਾਂ ਪਹਿਲਾਂ ਮਸਾਲੇ ਦੇ ਨਾਲ ਹੀ, ਬਿਨਾਂ ਪਾਣੀ ਪਾਏ ਹੋਏ। ਬਿਨਾਂ ਪਾਣੀ ਪਾਏ ਹੋਏ ਮਟਰਾਂ ਨੂੰ ਅਸੀਂ ਜਿਹੜਾ ਭੁੰਨ ਲੈਣਾ ਹੈ। ਮਟਰ ਜਿਹੜੇ ਹਨ ਜਲਦੀ ਗਲ ਜਾਣਗੇ। ਤਾਂ 2 ਮਿੰਟ ਜਿਹੜਾ ਹੈ ਜੀ ਭੁੰਨਣ ਤੋਂ ਬਾਅਦ ਅਸੀਂ ਇਹਨਾਂ ਨੂੰ ਫਿਰ ਢੱਕ ਕੇ ਪਕਾਵਾਂਗੇ ਤਾਂ ਜੋ ਚੰਗੀ ਤਰ੍ਹਾਂ ਜਿਹੜੇ ਹਨ ਗਲ ਜਾਣ। ਪਾਣੀ ਪਾਵਾਂਗੇ ਥੋੜ੍ਹਾ ਜਿਹਾ ਔਰ ਪਾਣੀ ਪਾ ਕੇ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਹੈ ਜੀ 3-4 ਮਿੰਟ ਜਿਹੜਾ ਹੈ ਢੱਕ ਕੇ ਪਕਾ ਲਾਂਗੇ। ਸੋ ਢੱਕਣ ਦੇ ਕੇ ਅਸੀਂ ਇਹਨਾਂ ਨੂੰ ਜੀ 4 ਮਿੰਟ ਪਕਾ ਲਿਆ ਹੈ। ਢੱਕ ਕੇ ਪਕਾਵਾਂਗੇ ਤਾਂ ਜਿਹੜੇ ਹਨ ਜੀ ਇਹ ਬਹੁਤ ਜਲਦੀ ਗਲ ਜਾਣਗੇ। ਤੇ ਅਸੀਂ ਇਹਨਾਂ ਨੂੰ ਜੀ ਗੋਭੀ ਤੋਂ ਪਹਿਲਾਂ ਹੀ ਪਕਾਉਣਾ ਹੈ, ਕਿਉਂਕਿ ਗੋਭੀ ਜਿਹੜੀ ਹੈ ਉਸਨੂੰ ਅਸੀਂ ਬਰੀਕ ਚੌਪ ਕੀਤਾ ਹੋਇਆ ਹੈ ਤੇ ਉਹਨੂੰ ਜਿਹੜਾ ਹੈ ਬਣਨ 'ਚ ਜ਼ਿਆਦਾ ਟਾਈਮ ਨਹੀਂ ਲੱਗੇਗਾ, ਤੇ ਮਟਰ ਜਿਹੜੇ ਹਨ ਜ਼ਿਆਦਾ ਟਾਈਮ ਲੈਂਦੇ ਹਨ, ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਹੀ ਪਕਾ ਲੈਣਾ ਹੈ। ਸੋ ਮਟਰ ਅਸੀਂ ਪਕਾ ਲਏ ਹਨ। ਮਟਰ ਸਾਡੇ ਜਿਹੜੇ ਹਨ ਜੀ ਬਿਲਕੁਲ ਜਿਹੜੇ ਹਨ ਗਲ ਚੁੱਕੇ ਹੈ ਤੇ ਹੁਣ ਅਸੀਂ ਇਹਦੇ ਵਿੱਚ ਚੌਪ ਕੀਤੀ ਹੋਈ ਗੋਭੀ ਪਾਣੀ ਹੈ। ਤੇ ਚੰਗੀ ਤਰ੍ਹਾਂ ਜਿਹੜੀ ਹੈ ਜੀ ਗੋਭੀ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਮਿਕਸ ਕਰਾਂਗੇ ਮਸਾਲਿਆਂ 'ਚ, ਤਾਂ ਜੋ ਗੋਭੀ 'ਚ ਵੀ ਚੰਗੇ ਜਿਹੜੇ ਮਸਾਲਿਆਂ ਦਾ ਪੂਰਾ ਜਿਹੜਾ ਫਲੇਵਰ ਆ ਜਾਏ, ਚੰਗੀ ਤਰ੍ਹਾਂ ਮਸਾਲੇ ਜਿਹੜੇ ਗੋਭੀ 'ਚ ਮਿਕਸ ਹੋ ਜਾਣ। ਸੋ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੋਭੀ ਦੇ ਵਿੱਚ ਜਿਹੜਾ ਹੈ ਜੀ ਅਸੀਂ ਬਿਲਕੁਲ ਪਾਣੀ ਨਹੀਂ ਪਾਣਾ। ਇਹਨਾਂ ਨੂੰ ਅਸੀਂ ਪਹਿਲਾਂ ਥੋੜ੍ਹੀ ਦੇਰ ਇਸੇ ਤਰ੍ਹਾਂ ਹੀ ਭੁੰਨਾਂਗੇ। ਔਰ ਜਦੋਂ ਅਸੀਂ ਇਸ ਨੂੰ ਢੱਕ ਕੇ ਪਕਾਵਾਂਗੇ ਤੇ ਜਿਹੜਾ ਹੈ ਜੀ ਭਾਫ ਦੇ ਨਾਲ ਹੀ ਇਹ ਜਿਹੜੀ ਸਾਡੀ ਗੋਭੀ ਦੀ ਸਬਜ਼ੀ ਹੈ ਬਣ ਕੇ ਤਿਆਰ ਹੋ ਜਾਏਗੀ। ਸੋ ਸਾਨੂੰ ਭੁੰਨਦਿਆਂ ਹੋਇਆਂ 3-4 ਮਿੰਟ ਹੋ ਚੁੱਕੇ ਹਨ।
ਚੰਗੀ ਤਰ੍ਹਾਂ ਮਸਾਲੇ ਜਿਹੜੇ ਹਨ ਜੀ ਗੋਭੀ ਦੇ ਵਿੱਚ ਮਿਕਸ ਹੋ ਗਏ ਹੈ। ਤੇ ਜੇਕਰ ਮਟਰਾਂ ਦੀ ਵੀ ਥੋੜ੍ਹੀ ਬਹੁਤੀ ਕਸਰ ਹੋਏਗੀ ਤੇ ਜਦੋਂ ਅਸੀਂ ਗੋਭੀ ਨੂੰ ਢੱਕ ਕੇ ਪਕਾਉਣਾ ਹੈ, ਮਟਰ ਵੀ ਜਿਹੜੇ ਸਾਡੇ ਪੂਰੀ ਤਰ੍ਹਾਂ ਜਿਹੜੇ ਗਲ ਜਾਣਗੇ। ਹੁਣ ਅਸੀਂ ਢੱਕਣ ਦੇ ਦੇਣਾ ਹੈ ਔਰ ਢੱਕਣ ਦੇ ਕੇ ਅਸੀਂ ਜੀ ਇਸ ਨੂੰ ਜਿਹੜਾ ਟੋਟਲ 6-7 ਮਿੰਟ ਅਸੀਂ ਇਹਨੂੰ ਪਕਾਵਾਂਗੇ। ਸੋ 6-7 ਮਿੰਟ ਅਸੀਂ ਜੀ ਢੱਕਣ ਦੇ ਕੇ ਪਕਾ ਲਿਆ ਹੈ ਤੇ ਹੁਣ ਅਸੀਂ ਦੇਖਦੇ ਹਾਂ। ਲਓ ਜੀ, ਦੇਖ ਸਕਦੇ ਹੋ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਔਰ ਬਹੁਤ ਹੀ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ। ਇੱਕ ਅਜਿਹੀ ਰੈਸਪੀ ਹੈ ਜੀ ਜੋ ਕਿ ਸਬਜ਼ੀ ਬਣਨ ਦੇ ਵਾਸਤੇ ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਫਟਾਫਟ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਸਬਜ਼ੀ ਬਣਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਗਰਮ ਮਸਾਲਾ ਔਰ ਦੋ ਕੁ ਜਿਹੜੀਆਂ ਹਰੀਆਂ ਮਿਰਚਾਂ ਅਸੀਂ ਕੱਟ ਕੇ ਪਾਈਆਂ ਹਨ ਲੰਬੇ ਰੁੱਖ 'ਤੇ, ਔਰ ਥੋੜ੍ਹਾ ਜਿਹਾ ਹਰਾ ਧਨੀਆ ਕੱਟ ਕੇ ਪਾਇਆ ਹੈ। ਇਹਨਾਂ ਨੂੰ ਵੀ ਅਸੀਂ ਸਬਜ਼ੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਲਓ ਜੀ, ਸਬਜ਼ੀ ਸਾਡੀ ਬਿਲਕੁਲ ਵਧੀਆ ਤਿਆਰ ਹੋ ਗਈ ਹੈ। ਕੋਈ ਮਹਿਮਾਨ ਵੀ ਆਵੇ ਤਾਂ ਅਸੀਂ ਜਿਹੜਾ ਹੈ ਜੀ ਇਹ ਵਾਲੀ ਰੈਸਪੀ ਜਿਹੜੀ ਹੈ ਤਿਆਰ ਕਰ ਸਕਦੇ ਹਾਂ ਉਹਨਾਂ ਲਈ, ਮਹਿਮਾਨਾਂ ਲਈ ਇਹ ਸਬਜ਼ੀ ਤਿਆਰ ਕਰ ਸਕਦੇ ਹਾਂ। ਸਭ ਨੂੰ ਜਿਹੜੀ ਹੈ ਇਸ ਤਰ੍ਹਾਂ ਦੀ ਕੀਮਾ ਗੋਭੀ ਤੇ ਮਟਰ ਦੀ ਸਬਜ਼ੀ ਜਿਹੜੀ ਹੈ ਜ਼ਰੂਰ ਪਸੰਦ ਆਏਗੀ। ਸੋ ਬੱਚਿਆਂ ਦੇ ਜਿਹੜਾ ਹੈ ਜੀ ਲੰਚ ਬਾਕਸ ਦੇ ਵਿੱਚ ਵੀ ਅਸੀਂ ਇਹ ਸਬਜ਼ੀ ਜਿਹੜੀ ਪਾ ਸਕਦੇ ਹਾਂ, ਬੱਚੇ ਵੀ ਇਹਨੂੰ ਪਸੰਦ ਕਰਨਗੇ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।